ਸਤਿ ਸ਼੍ਰੀ ਅਕਾਲ ਜੀ, ਮੈਂ ਨਵਦੀਪ ਧਾਲੀਵਾਲ, ਤੁਸੀਂ ਵੇਖ ਰਹੇ ਹੋ on air. ਇਸ ਵੇਲੇ ਦੀ ਵੱਡੀ ਖਬਰ ਕਿਸਾਨਾਂ ਨੂੰ ਲੈ ਕੇ ਸਾਹਮਣੇ ਆ ਰਹੀ ਹੈ, ਕਿਉਂਕਿ ਸਭ ਨੂੰ ਪਤਾ ਹੈ ਕਿ ਕੱਲ ਦੇ ਦੌਰਾਨ ਜਦੋਂ ਕੇਂਦਰ ਦੇ ਨਾਲ ਮੀਟਿੰਗ ਹੁੰਦੀ ਹੈ, ਉਦੋਂ ਹੀ ਪੰਜਾਬ ਪੁਲਿਸ ਕਿਸਾਨਾਂ ਆਗੂਆਂ ਨੂੰ ਚੁੱਕ ਲੈਂਦੀ ਹੈ। ਉਸ ਤੋਂ ਬਾਅਦ ਇਹ ਖਬਰ ਪੂਰੇ ਏਰੀਏ ਦੇ ਵਿੱਚ ਫੈਲ ਜਾਂਦੀ ਹੈ, ਵੱਖੋ ਵੱਖਰੇ ਕਿਸਾਨਾਂ ਕੋਲ ਪਹੁੰਚ ਜਾਂਦੀ ਹੈ। ਖਨੌਰੀ ਤੇ ਸ਼ੰਭੂ ਦੋਵਾਂ ਜਿਹੜੇ ਬੈਰੀਅਰ ਨੇ, ਉੱਥੇ ਜਿੰਨੇ ਵੀ ਕਿਸਾਨ ਬੈਠੇ ਹੁੰਦੇ ਨੇ, ਉਹਨਾਂ ਦੇ ਨਾਲ ਪੁਲਿਸ ਵਾਲੇ ਗੱਲਬਾਤ ਕਰਦੇ ਨੇ ਤੇ ਉਸ ਤੋਂ ਬਾਅਦ ਸਾਰਿਆਂ ਨੂੰ ਵੈਨਾਂ ਭਰ ਭਰ ਕੇ ਲਿਜਾਇਆ ਜਾਂਦਾ ਹੈ ਪਟਿਆਲਾ ਵਿਖੇ ਤੇ ਉੱਥੇ ਬਹਾਦਰਗੜ੍ਹ ਕਿਲੇ ਦੇ ਵਿੱਚ ਸਭ ਨੂੰ ਨਜ਼ਰਬੰਦ ਕਰ ਦਿੱਤਾ ਗਿਆ। ਤੁਹਾਨੂੰ ਦੱਸ ਦਈਏ, ਤਸਵੀਰਾਂ ਵੀ ਤੁਹਾਨੂੰ ਨਾਲ ਨਾਲ ਦਿਖਾਉਂਦੇ ਜਾਂਦੇ ਆ ਕਿ ਮੋਹਾਲੀ ਦੀਆਂ ਪਹਿਲੀਆਂ ਤਸਵੀਰਾਂ ਨੇ, ਜਿਸ ਦੇ ਵਿੱਚ ਕਿਸਾਨ ਆਰਾਮ ਦੇ ਨਾਲ ਜਾਂਦੇ ਨੇ, ਅੱਗੋਂ ਪੁਲਿਸ ਉਹਨਾਂ ਨੂੰ ਘੇਰਾ ਪਾ ਲੈਂਦੀ ਹੈ। ਉੱਥੇ ਹੀ ਤਸਵੀਰਾਂ ਸਾਹਮਣੇ ਜਗਜੀਤ ਸਿੰਘ ਡੱਲੇਵਾਲ ਦੀਆਂ ਵੀ ਆਉਂਦੀਆਂ ਨੇ ਕਿ ਉਹ ਐਂਬੂਲੈਂਸ ਦੇ ਵਿੱਚ ਨੇ। ਜਗਜੀਤ ਸਿੰਘ ਡੱਲੇਵਾਲ ਨੂੰ ਪਹਿਲਾਂ ਲੁਧਿਆਣੇ ਲਿਜਾਇਆ ਜਾਂਦਾ, ਫਿਰ ਜਲੰਧਰ ਲਿਜਾਇਆ ਜਾਂਦਾ, ਪਰ ਹੁਣ ਤੱਕ ਅਗਲੀ ਖਬਰ ਨਹੀਂ ਹੈ ਕਿ ਆਖਿਰਕਾਰ ਉਸ ਤੋਂ ਬਾਅਦ ਜਗਜੀਤ ਸਿੰਘ ਡੱਲੇਵਾਲ ਕਿੱਥੇ ਨੇ। ਪਰ ਇਸ ਕਾਰਵਾਈ ਦੇ ਚਲਦਿਆਂ ਕਿਸਾਨਾਂ ਦੇ ਵਿੱਚ ਬੜਾ ਹੀ ਰੋਸ ਨਜ਼ਰ ਆ ਰਿਹਾ ਹੈ। ਸਭ ਤੋਂ ਪਹਿਲਾਂ ਤਸਵੀਰਾਂ ਤੁਹਾਨੂੰ ਉਹ ਦਿਖਾਉਂਦੇ ਆ ਕਿ ਜਦੋਂ ਮਨਦੀਪ ਸਿੰਘ ਸਿੱਧੂ ਤੇ ਨਾਨਕ ਸਿੰਘ ਤੇ ਹੋਰ ਵੀ ਕਈ ਆਲਾ ਦਰਜੇ ਦੇ ਜਿਹੜੇ ਅਧਿਕਾਰੀ ਨੇ, ਉਹ ਖਨੌਰੀ ਤੇ ਸ਼ੰਭੂ ਪਹੁੰਚਦੇ ਨੇ ਆਪਣੀ ਫੋਰਸ ਦੇ ਨਾਲ ਤੇ ਉੱਥੇ ਕਿਸਾਨਾਂ ਦੇ ਨਾਲ ਗੱਲਬਾਤ ਹੁੰਦੀ ਹੈ।
ਮੈਂ ਡਿਊਟੀ ਮੈਜਿਸਟ੍ਰੇਟ ਦੇ ਤੌਰ ਤੇ ਇੱਥੇ ਲੱਗਿਆ ਹੋਇਆ। ਤੁਹਾਨੂੰ ਸਾਰਿਆਂ ਨੂੰ ਦੱਸਣਾ ਚਾਹੁੰਦਾ ਕਿ ਅੰਡਰ ਸੈਕਸ਼ਨ 148 ਜੋ ਤੁਹਾਡੀ ਗੈਦਰਿੰਗ ਹੈਗੀ ਹੈ, ਇਹ ਅਨਲਾਫੁਲ ਹੈਗੀ ਆ।
ਗੈਰ ਕਾਨੂੰਨੀ ਆ।
ਜੋ ਵੀ ਤੁਹਾਡੀ ਗੈਦਰਿੰਗ ਹੈ ਤੇ ਹੁਣ ਇਕੱਠੇ ਤੁਸੀਂ ਹੋਏ ਹੋਏ ਹੋ, ਸਰਕਾਰ ਦਾ ਹੁਕਮ ਹੈ ਕਿ ਅੱਜ ਇਹ ਬਾਰਡਰ ਖੁਲਾਉਣਾ, ਤਾਂ ਤੁਹਾਡੀ ਜਿਹੜੀ ਗੈਦਰਿੰਗ ਆ, ਜੋ ਇਕੱਠ ਹੈਗਾ, ਇਹ ਗੈਰ ਕਾਨੂੰਨੀ ਹੈਗਾ। ਠੀਕ ਹੈ ਜੀ, ਇਹਨੂੰ ਗੈਰ ਕਾਨੂੰਨੀ ਡਿਕਲੇਅਰ ਕਰਦੇ ਆ, ਘੋਸ਼ਿਤ ਕਰਦੇ ਆ। ਤੁਹਾਨੂੰ ਅਸੀਂ 10 ਮਿੰਟ ਦਾ ਮੌਕਾ ਦਿੰਨੇ ਆ। 10 ਮਿੰਟਾਂ ਦੇ ਵਿੱਚ ਵਿੱਚ ਤੁਸੀਂ ਬਾਇੱਜ਼ਤ ਬੱਸਾਂ ਦੇ ਵਿੱਚ ਆਪਦੇ ਆਪ ਬਹਿ ਜਾਓ। ਕਿਸੇ ਨਾਲ ਕੋਈ ਧੱਕਾ ਨਹੀਂ ਹੋਊਗਾ, ਕਿਸੇ ਨਾਲ ਕੋਈ ਗਾਲ ਨਹੀਂ ਕੱਢਣੀ, ਕਿਸੇ ਨਾਲ ਕੋਈ ਮਾਰ ਕੁੱਟ ਨਹੀਂ ਹੋਣੀ। ਇਸ ਤੋਂ ਬਾਅਦ ਫਿਰ ਮਾਈਲਡ ਫੋਰਸ ਜਿਹੜੀ ਹੈਗਾ ਯੂਜ਼ ਕੀਤੀ ਜਾਊ।
ਦੋਵੇਂ ਸਾਈਡਾਂ ਜਿਹੜੀਆਂ ਅਸੀਂ ਟੋਟਲ ਕਲੀਅਰ ਕਰਨ ਜਾ ਰਹੇ ਹਾਂ। ਉਸ ਤੋਂ ਬਾਅਦ ਜਿਹੜਾ ਅੱਗੇ ਹਰਿਆਣੇ ਦਾ ਬਾਰਡਰ ਹੈਗਾ, ਉੱਥੇ ਉਸ ਬਾਰਡਰ ਤੇ ਜਿਹੜੀ ਬੈਰੀਕੇਟਿੰਗ ਆ, ਉਹ ਹਰਿਆਣਾ ਸਟੇਟ ਦੀ ਹੈਗੀ ਆ। ਸੋ ਉਹਦਾ ਡਿਸੀਜਨ ਬਾਅਦ ਚ ਲੈ ਕੇ ਤੇ ਜਿਹੜਾ ਇਹ ਨੈਸ਼ਨਲ ਹਾਈਵੇ ਆ, ਇਹਨੂੰ ਪਬਲਿਕ ਵਾਸਤੇ ਓਪਨ ਕੀਤਾ ਜਾਏ।
सर, शांतिपूर्वक तरीके से बहुत चल रहा है, किसी भी तरीके से कोई विरोध देखने को नहीं मिला। किसान जो है अपने आप जा रहे हैं। क्या बातचीत पहले
ਜਦੋਂ ਅਸੀਂ ਕੋਈ ਪਹਿਲ ਨਹੀਂ ਕੀਤੀ ਔਰ ਬੜਾ ਪ੍ਰੋਸੀਜਰ ਅਡਾਪਟ ਕਰਕੇ ਜੋ ਜਾਬਤੇ ਮੁਤਾਬਕ ਜੋ BNSS ਦੀਆਂ ਧਾਰਾਵਾਂ ਤਹਿਤ ਕਾਰਵਾਈ ਕਰਨੀ ਬਣਦੀ ਸੀਗੀ, ਉਸ ਤਹਿਤ ਹੀ ਅਸੀਂ ਸਾਰਾ ਜਿਹੜਾ ਹੈਗਾ ਉਹ ਕੀਤਾ। ਬੜੇ ਇਹਨਾਂ ਨੂੰ ਪਿਆਰ ਦੇ ਨਾਲ ਇਹਨਾਂ ਨੂੰ ਬਰੀਫ ਕੀਤਾ, ਇਹਨਾਂ ਨੂੰ ਦੱਸਿਆ ਵੀ ਹੁਣ ਜਿਹੜਾ ਹੈਗਾ ਸੈਂਟਰ ਨਾਲ ਤੁਹਾਡੀਆਂ ਮੀਟਿੰਗਸ ਚੱਲ ਹੀ ਰਹੀਆਂ, ਹੁਣ ਨੈਕਸਟ ਮੀਟਿੰਗ ਸ਼ਾਇਦ 4 ਦੀ ਹੈਗੀ। ਹੁਣ ਇਹ ਤੇ ਹੈ ਨਹੀਂ ਵੀ 4 ਤੱਕ ਫਿਰ ਬੰਦ ਰਹੂਗਾ।
ਹੁਣ ਇਨਫ is enough, coffee time ਹੋ ਗਿਆ ਲੋਕਾਂ ਨੂੰ ਪਰੇਸ਼ਾਨ ਹੋਣ ਦਿਆਂ ਨੂੰ।
सर, कितने किसान थे यहाँ पर और उनका क्या डिटेन किया गया, कितने किसानों को यहाँ शंभू बॉर्डर से?
ਡਿਟੇਨ ਅਪਰੋਕਸੀਮੇਟਲੀ 50 ਦੇ ਕਰੀਬ ਦੀ ਫਿਗਰ ਹੈਗੀ ਆ। ਬਾਕੀ ਉਹਨਾਂ ਦੇ ਵਿੱਚੋਂ ਵੀ ਕਈ ਕਿਸਾਨ ਕਹਿ ਰਹੇ ਸੀਗੇ ਵੀ ਸਾਨੂੰ ਤੁਸੀਂ ਘਰ ਭੇਜ ਦਿਓ, ਉਹਨਾਂ ਨੂੰ ਅੱਗੇ ਜਾ ਕੇ ਜਿਹੜੀਆਂ ਹੈਗੀਆਂ ਉਹਨਾਂ ਨੂੰ ਵਹੀਕਲਸ ਦਾ ਜਾਂ ਜੋ ਵੀ ਟਰਾਂਸਪੋਰਟੇਸ਼ਨ ਦਾ ਇੰਤਜ਼ਾਮ ਕਰਕੇ ਉਹਨਾਂ ਨੂੰ ਭੇਜ ਦਿੱਤਾ ਜਾਊ।
तो एक तरह से सहमति बन गई किसानों और सरकार के बीच में, इसलिए वो भी कोऑपरेट कर रहे हैं।
ਸਹਿਮਤੀ ਜੀ ਬੜੀ ਵਧੀਆ ਗੱਲ ਆ, ਦੀ ਗੁੱਡ ਸੈਂਸ ਪ੍ਰਵੇਲ। ਜੇ ਉਹਨਾਂ ਨੇ ਸਾਡੇ ਨਾਲ ਕੋਆਪਰੇਟ ਕੀਤਾ, we are very thankful to them.
Sir, अब कितना टाइम लगेगा अब इस हाईवे को चालू कराने में, ये पूरा खाली करने में?
कब तक चालू हो जाएगा सर?
हाईवे जो खाली, जो पंजाब वाली साइड है, उसको तो हम खाली आज ही करवाएंगे, 2-3 घंटे में वो खाली हो जाएगा। और ट्रैफिक जो है वो बैरिकेटिंग जो है हरियाणा के साइड पे भी है, तो एक बार वो रिमूव कर देते हैं अपनी बैरिकेटिंग, कल कर दें या आज कर दें, तो उसी वक्त ही जो है ना वो ट्रैफिक चल।
क्या हरियाणा पुलिस के साथ कोई बैठक हुई है आपकी इस बारे में?
किसानों के व्हीकल वापस कर दिए?
देखो, हरियाणा पुलिस से तो एक बैठक नहीं, हमारी हमेशा ही होती रहती है और ये डिसीजन उस स्टेट का है, दूसरी स्टेट है, तो उन्होंने अपना डिसीजन लेना है और ले भी लिया होगा I think. तो जो भी उनका डिसीजन होगा, वो अपनी तरफ से जो भी डिसीजन होगा वैसी कार्रवाई कर लेंगे। हमारी तरफ से बिल्कुल क्लियर हो जाएगा।
ठीक है सर।
ਤੁਹਾਨੂੰ ਦੱਸ ਦਈਏ ਕਿ ਉਹ ਕਹਿੰਦੇ ਹੋਏ ਨਜ਼ਰ ਆ ਰਹੇ ਨੇ ਕਿ ਅਸੀਂ ਪਹਿਲਾਂ ਵੀ ਇੱਥੇ ਆਏ, ਤੁਹਾਡੇ ਨਾਲ ਨਾਰਮਲੀ ਗੱਲਾਂ ਬਾਤਾਂ ਕੀਤੀਆਂ ਤੇ ਇੱਥੋਂ ਅਸੀਂ ਚਲੇ ਗਏ, ਪਰ ਹੁਣ ਇਹ ਗੱਲ ਹੋ ਰਹੀ ਹੈ ਵੀ ਜਦੋਂ ਤੁਹਾਡੀ ਸਰਕਾਰ ਦੇ ਨਾਲ ਗੱਲਬਾਤ ਹੋ ਰਹੀ ਹੈ, ਕੇਂਦਰ ਦੇ ਨਾਲ ਤੁਹਾਡੀ ਸਹੀ ਸਲਾਮਤੀ ਹੋ ਰਹੀ ਹੈ, ਉਹਨਾਂ ਦੇ ਨਾਲ ਮੀਟਿੰਗਾਂ ਹੋ ਰਹੀਆਂ ਨੇ, ਤਾਂ ਫਿਰ ਰਾਹ ਕਿਉਂ ਘੇਰੇ ਜਾ ਰਹੇ ਨੇ? ਉਹਨਾਂ ਦਾ ਇਹ ਕਹਿਣਾ ਹੈ ਕਿ ਲੋਕਾਂ ਨੂੰ, ਆਉਣ ਜਾਣ ਵਾਲਿਆਂ ਨੂੰ ਦਿੱਕਤਾਂ ਆ ਰਹੀਆਂ ਨੇ, ਵਪਾਰਕ ਜਿਹੜੀਆਂ ਚੀਜ਼ਾਂ ਨੇ ਉਹਨਾਂ ਨੂੰ ਦਿੱਕਤਾਂ ਆ ਰਹੀਆਂ ਨੇ, ਵਪਾਰ ਦਿਨੋਂ ਦਿਨ ਘਟਦਾ ਜਾ ਰਿਹਾ ਕਿਉਂਕਿ ਵਪਾਰੀਆਂ ਦੀਆਂ ਸ਼ਿਕਾਇਤਾਂ ਵੀ ਉਹਨਾਂ ਕੋਲ ਪਹੁੰਚੀਆਂ ਨੇ, ਜਿਸ ਦੇ ਚਲਦਿਆਂ ਸਰਕਾਰ ਨੇ ਇਹ ਅਹਿਮ ਫੈਸਲਾ ਲਿਆ ਹੈ, ਬੜਾ ਸਖਤ ਫੈਸਲਾ ਲਿਆ ਹੈ ਕਿ ਇਹਨਾਂ ਨੂੰ ਇੱਥੋਂ ਉਖੇੜਿਆ ਜਾਵੇ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਸ਼ੰਭੂ ਤੇ ਖਨੌਰੀ ਬਾਰਡਰ ਦੀਆਂ, ਜਿੱਥੇ ਕਿ ਬੁਲਡੋਜ਼ਰ ਚਲਾ ਕੇ ਸਾਰੇ ਟੈਂਟ ਪੱਟ ਦਿੱਤੇ ਗਏ ਨੇ, ਸਟੇਜ ਪੱਟ ਦਿੱਤੀ ਗਈ ਹੈ, ਸਾਰਾ ਸਮਾਨ ਇਕੱਠਾ ਕਰਕੇ ਟਰਾਲੀਆਂ ਟਰਾਲਿਆਂ 'ਚ ਪਾ ਕੇ ਉੱਥੋਂ ਜਿਹੜਾ ਰਸਤਾ ਹੈ ਬਿਲਕੁਲ ਕਲੀਅਰ ਕਰ ਦਿੱਤਾ ਗਿਆ ਹੈ। ਤੇ ਦੂਜੇ ਪਾਸੇ ਜੇ ਗੱਲ ਕੀਤੀ ਜਾਵੇ ਹਰਿਆਣੇ ਦੀ, ਤਾਂ ਹਰਿਆਣੇ ਵਾਲੇ ਵੀ ਕਿਹੜਾ ਘੱਟ ਨੇ, ਉਹਨਾਂ ਨੇ ਵੀ ਕਿੱਲਾਂ, ਬੈਰੀਅਰ, ਕੰਡਿਆਲੀ ਤਾਰਾਂ, ਹਰ ਇੱਕ ਚੀਜ਼ ਹੈ ਜਿਹੜੀ ਉਹ ਉੱਥੇ ਲਾਈ ਹੋਈ ਸੀ, ਜਿਸ ਦੇ ਚਲਦਿਆਂ ਹੁਣ ਅੱਜ ਦੀ ਜਿਹੜੀ ਅਹਿਮ ਖਬਰ ਹੈ ਉਹ ਵੀ ਉਦੋਂ ਸਾਹਮਣੇ ਆ ਰਹੀ ਹੈ ਕਿ ਲਗਾਤਾਰ ਹਰਿਆਣੇ ਦਾ ਪ੍ਰਸ਼ਾਸਨ ਵੀ ਕੱਲ ਤੋਂ ਹੀ ਅਲਰਟ ਤੇ ਹੈ ਤੇ ਉਹਨਾਂ ਵੱਲੋਂ ਵੀ ਹੁਣ ਰੋਡ ਨੂੰ ਸਾਫ਼ ਕੀਤਾ ਜਾ ਰਿਹਾ ਹੈ। ਪਰ ਹੁਣ ਕਿਸਾਨ ਆਗੂ ਜੋ ਬਾਹਰ ਨੇ, ਉਹਨਾਂ ਵੱਲੋਂ ਵੱਡੇ ਵੱਡੇ ਐਲਾਨ ਕੀਤੇ ਜਾ ਰਹੇ ਨੇ। ਉਹਨਾਂ ਦੇ ਮਨਾਂ ਦੇ ਵਿੱਚ ਗੁੱਸਾ ਹੈ ਵੀ ਸਾਡੇ ਕਿਸਾਨ ਜਾਂ ਫਿਰ ਸਾਡੇ ਕਿਸਾਨ ਆਗੂ ਹਿਰਾਸਤ ਦੇ ਵਿੱਚ ਕਿਉਂ ਲੈ ਲਏ, ਜਿਸ ਦੇ ਚਲਦਿਆਂ ਉਹਨਾਂ ਵੱਲੋਂ ਵੱਡੇ ਵੱਡੇ ਐਲਾਨ ਕੀਤੇ ਜਾ ਰਹੇ ਨੇ। ਕੀ ਕੀ ਐਲਾਨ ਨੇ ਉਹਨਾਂ ਦੇ, ਤੁਸੀਂ ਆਪੇ ਸੁਣ ਲਵੋ।